ਪੰਜਾਬੀ ਮਸ਼ਹੂਰ ਗਾਇਕ ਮਣੀ ਮਸਤਾਨਾ ਜੀ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ ਤੋਂ। ਅੱਜ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ।
ਬਈ ਆ ਜੂਗਾ ਨਜ਼ਾਰਾ ਜਦ ਤੂੰ ਬਣ ਗਿਆ, ਉਹ ਮਾਝੇ ਦਾ ਪੁੱਤ ਪੂਰੀ ਬਣ ਜੂਗੀ ਠੱਕ, ਪਿੰਡ ਵਿੱਚ ਜਦੋਂ ਸਰਪੰਚ ਬਣ ਗਿਆ। ਮਾਝੇ ਦਾ ਪੁੱਤ ਕੁੜੇ ਬਣ ਜੂਗੀ ਠੱਕ, ਪਿੰਡ ਵਿੱਚ ਜਦੋਂ ਸਰਪੰਚ।
ਤੁਹਾਡਾ ਕੀ ਸੁਪਨਾ?
ਮੇਰਾ ਸੁਪਨਾ ਇਹੀ ਆ ਵੀ ਜਾਣੀ ਕਿ ਮੈਂ ਗਾਇਕੀ 'ਚ ਜਦੋਂ ਆਪਣਾ ਗਾਣਾ ਚੱਲ ਗਿਆ, ਮਾਰਕੀਟ ਦੇ ਵਿੱਚ ਆ ਗਏ, ਬਸ ਇਹੀ ਸੁਪਨਾ ਵੀ ਨਾਮ ਹੀ ਕਮਾਉਣਾ ਹੈ, ਜਿੰਨਾ ਚਿਰ ਕਮਾਉਣਾ।
ਜਾਂ ਅੱਗੇ ਵਿਆਹ ਵੀ ਕਰਵਾਉਣਾ ਹਜੇ?
ਵਿਆਹ ਦਾ ਤਾਂ ਹਜੇ ਸੋਚਿਆ ਹੀ ਨਹੀਂ ਗਾ ਜੀ, ਅੱਗੇ ਵਿਆਹ ਨੇ ਤਾਂ ਬੇੜਾ ਬਹਾਇਆ ਮੇਰਾ। ਵਾਰੀ ਵਾਰੀ ਅੱਖਾਂ ਨਾਲ ਮਾਰੇ ਸੈਣ ਤਾਂ, ਉਹ ਵਾਰੀ ਵਾਰੀ ਅੱਖਾਂ ਨਾਲ ਮਾਰੇ ਸੈਣ ਤਾਂ, ਆਉਣਾ ਨੀ ਪਟੋਲਿਆਂ ਮੈਂ ਇੰਜ ਸੂਤ ਨੀ, ਨੀ ਜਿੰਨਾ ਮਹਿੰਗਾ, ਨੀ ਜਿੰਨਾ ਮਹਿੰਗਾ, ਜਿੰਨਾ ਮਹਿੰਗਾ ਸੂਟ ਨੀ ਤੂੰ ਪਾ ਕੇ ਨੱਚਦੀ, ਉਦੋਂ ਮਹਿੰਗੇ ਮਿੱਤਰਾਂ ਦੇ ਕੱਲੇ ਬੂਟ ਨੀ। ਉਹ ਜਿੰਨੇ ਵਿੱਚ ਅੜੀਏ ਤੂੰ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ ਕੱਲੇ। ਮੰਮੀ ਡੈਡੀ ਉਹਨਾਂ ਨੇ ਕਿਤੇ ਉਹ ਤੋਂ ਮੰਗਣੇ ਪੈਸੇ, ਕਿਤੇ ਉਹ ਤੋਂ ਮੰਗਣੇ ਪੈਸੇ, ਹਨਾ। ਤੇ ਮੇਰੇ ਜਿਹੜੇ ਦੋਸਤ ਸੀਗੇ ਤੇ ਉਹ ਮੈਨੂੰ ਕਹਿੰਦਾ, ਯਾਰ ਤੇਰਾ ਉਹਦੇ ਨਾਲ ਕੀ ਮੁਕਾਬਲਾ, ਵੀ ਉਹ ਕਿੱਥੇ ਆ, ਤੂੰ ਕਿੱਥੇ ਆ, ਜੇ ਤੇਰੇ 'ਚ ਸ਼ਕਤੀ ਹੈਗੀ ਆ ਤੇ ਮੈਨੂੰ ਐਸਾ ਟਾਈਟਲ ਦੇ ਜਿਹਦੇ ਨਾਲ ਮੈਂ ਛਾ ਜਾਵਾਂ। ਤੇ ਮੈਂ ਕਿਹਾ ਜੇ ਨਹੀਂ ਮੈਂ ਤੈਨੂੰ ਪੱਥਰ ਦੀ ਮੂਰਤੀ ਮੰਨੂਗਾ। ਮੈਂ ਕਿਹਾ ਕਿੱਥੇ ਕਿਤੇ ਮੇਰੀ ਕੋਈ ਬਾਤ ਨਹੀਂ ਪੁੱਛਦਾ ਸੀਗਾ ਵੀ ਅੱਜ ਚਾਰ ਚੁਫੇਰੇ ਹੀ ਬੈਠੇ ਨੇ, ਹੈਂ ਸੰਦੇਸ਼ ਕੁਮਾਰੀ। ਤੇ ਅਸੀਂ ਭਿੰਡਰ ਕਲਾਂ ਦੇ ਵਿੱਚ ਮੇਰੇ ਡੈਡੀ ਜੀ ਹੁਣੀ ਭੱਠੇ ਦਾ ਕੰਮ ਕਰਦੇ ਨੇ, ਤੇ ਭਿੰਡਰ ਕਲਾਂ ਦੇ ਵਿੱਚ ਭੱਠੇ ਤੇ ਗਏ ਸੀਗੇ, ਵਹਿਣੀ ਵਾਲੇ ਤੇ ਭਿੰਡਰਾਂ ਦੇ ਸੰਨ ਦੇ ਵਿੱਚ ਭੱਠਾ ਸੀਗਾ, ਤੇ ਉੱਥੋਂ ਫਿਰ ਮੈਂ ਗਾਣੇ ਲਿਖਣੇ ਸ਼ੁਰੂ ਕੀਤੇ ਸੀ।
ਅੱਛਾ, ਲਿਖਦੇ ਵੀ ਹੋ?
ਉਹ ਜਦੋਂ ਮੈਂ ਬਾਹਰ ਸੀਗਾ ਨਾ, ਉਦੋਂ ਤਾਂ ਮੈਂ ਇਹ ਵੀ ਗੱਲ ਸੋਚੀ ਸੀਗੀ ਮਿਸ ਪੂਜਾ ਨਾਲ ਗਾਉਣਾ।
ਹੁੰਦਾ ਵੀ ਇਹ ਕਿਤੇ ਚੰਗੇ ਕਲਾਕਾਰਾਂ ਨਾਲ ਵਿੱਚ ਰਹਿਣ ਨਾ ਲੱਗ ਜੇ, ਜਾਂ ਕੋਈ ਤੁਹਾਨੂੰ ਕੋਈ ਮਿਲਦੇ ਇਹੋ ਜਿਹੇ ਕੋਈ ਰਿਸ਼ਤੇਦਾਰ ਜਾਂ ਦੋਸਤ ਭੈਣ ਭਰਾ ਨੇ ਕੋਈ ਸਪੋਰਟ ਮਿਲੀ ਤੁਹਾਨੂੰ?
ਬਿਲਕੁਲ, ਬਹੁਤ ਕਹਿੰਦੇ ਨੇ ਜੀ, ਤੂੰ ਇਹ ਕੰਜਰਖਾਨੇ ਦੇ ਵਿੱਚ ਵੜਿਆ ਏ, ਤੂੰ ਕਾਹਤੋਂ ਵੜਿਆ ਵਾ, ਪੈਸਾ ਖਰਾਬ ਕਰੇਂਗਾ।